Ludhiana ਸ਼ਹਿਰ ਦੇ ਵਿੱਚ ਵੱਖ-ਵੱਖ ਸਰਕਾਰੀ ਸਬਜ਼ੀ ਮੰਡੀਆਂ ਦੇ ਵਿੱਚ ਹੋ ਰਹੀ ਨਾ/ਜਾ.ਇਜ਼ ਵਸੂਲੀ ਨੂੰ ਲੈ ਕੇ ਲੋਕਾਂ ਨੇ ਪ੍ਰਦਰਸ਼ਨ ਕੀਤਾ ਹੈ। ਦੱਸ ਦਈਏ ਕਿ Ludhiana DC ਆਫਿਸ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਕਈ ਵਾਰ ਪ੍ਰਸ਼ਾਸਨ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਅਗਰ ਪ੍ਰਸ਼ਾਸਨ ਨੇ ਐਕਸ਼ਨ ਨਾ ਲਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਪ੍ਰਦਰਸ਼ਨ ਹੈ ਜਿਹੜਾ ਕੀਤਾ ਜਾਵੇਗਾ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਰਕੇਸ਼ ਕੁਮਾਰ ਦੂਆ ਜੀ।
ਕੀ ਕੰਮ ਕਰਦੇ ਹੋ?
ਮੈਂ ਸਬਜ਼ੀ ਮੰਡੀ ਦੇ ਵਿੱਚ ਕੰਮ ਹੈ ਜੀ ਆਪਣਾ।
ਠੀਕ ਆ, ਫੜੀ ਫੜੀ ਲਾਉਂਦੇ ਹੋ?
ਸਬਜ਼ੀ ਮੰਡੀ ਫੜੀ ਦਾ। ਹਾਂਜੀ।
ਅੱਛਾ, ਕਿੱਥੇ ਲਾਉਂਦੇ ਹੋ?
ਸਰ, ਜਮਾਲਪੁਰ ਔਰ ਚਾਰਾ ਮੰਡੀ ਹੈਬੋਵਾਲ। ਉਹਦੇ ਵਿੱਚ ਜਿਹੜੀ ਸਰਕਾਰ ਦੇ ਥਰੂ ਹਦਾਇਤਾਂ ਦਿੱਤੀਆਂ ਗਈਆਂ ਨੇ, ਸਰਕਾਰੀ ਮੰਡੀ ਦੀਆਂ ਹਦਾਇਤਾਂ, ਉਹਦੇ ਬਿਲਕੁਲ ਖਿਲਾਫ ਚੱਲਿਆ ਜਾ ਰਿਹਾ ਹੈ, ਹਦਾਇਤਾਂ ਦੇ ਖਿਲਾਫ। ਉਹਦੇ ਵਿੱਚ ਜਿਹੜੀ ਸਰਕਾਰ ਦੇ ਖਿਲਾਫ ਦੇ ਹਦਾਇਤਾਂ ਨੇ, ਪਾਣੀ ਦੀ ਜਿਹੜੀ ਹੈ ਸਹੂਲਤ ਹੈ, ਸਫਾਈ ਦੀ ਸਹੂਲਤ ਹੈ, ਜੋ ਠੇਕੇਦਾਰ ਵੱਲੋਂ ਪ੍ਰੋਵਾਈਡ ਕੀਤੀ ਜਾਣੀ ਸੀ, ਉਹਦੀ ਨਜਾਇਜ਼ ਵਸੂਲੀ ਕੀਤੀ ਜਾ ਰਹੀ ਹੈ। ਪਿਛਲੇ 7 ਸਾਲ ਤੋਂ ਇੱਕ ਠੇਕੇਦਾਰ ਨੂੰ ਹੀ ਠੇਕਾ ਦਿੱਤਾ ਜਾ ਰਿਹਾ ਹੈ।
ਕਿਹੜਾ ਠੇਕੇਦਾਰ ਹੈ?
ਮਨਪ੍ਰੀਤ ਚਾਵਲਾ। ਉਹੀ 7 ਮੰਡੀਆਂ ਦੁਗਰੀ ਦੀਆਂ ਔਰ 5 ਮੰਡੀਆਂ ਸਰਕਾਰੀ, 12 ਦੀਆਂ 12 ਮੰਡੀਆਂ ਪਿਛਲੇ 7 ਸਾਲ ਤੋਂ ਇੱਕ ਬੰਦੇ ਨੂੰ ਹੀ ਦਿੱਤੀਆਂ ਜਾ ਰਹੀਆਂ। ਮੈਂ ਪ੍ਰਸ਼ਾਸਨ ਕੋਲੋਂ ਇਹ ਪੁੱਛਣਾ ਚਾਹੁੰਦਾ ਵਾਂ, ਇੱਕ ਦਰਖਾਸਤ ਦੇਣਾ ਚਾਹੁੰਦਾ, ਇੱਕ ਰਿਕੁਐਸਟ ਕਰਨਾ ਚਾਹੁੰਦਾ ਵਾਂ ਕਿ 7 ਸਾਲ ਤੋਂ ਪਿਛਲੇ ਇੱਕ ਬੰਦੇ ਨੂੰ ਕੰਮ ਕਿਉਂ ਦਿੱਤਾ ਜਾ ਰਿਹਾ ਹੈ, ਬਾਕੀ ਬੰਦਿਆਂ ਨੂੰ ਕੰਮ ਕਿਉਂ ਨਹੀਂ ਦਿੱਤਾ ਜਾ ਰਿਹਾ?
ਸਰਕਾਰ ਬਣੀ ਨੂੰ ਤਾਂ 3 ਸਾਲ ਹੀ ਹੋਏ ਆ।
ਪਿਛਲੇ 7 ਸਾਲਾਂ ਤੋਂ ਇੱਕ ਬੰਦੇ ਨੂੰ ਹੀ ਕੰਮ ਦਿੱਤਾ ਜਾ ਰਿਹਾ ਜੀ।
ਨਹੀਂ, ਉਹ
ਕੌਣ ਠੇਕਾ ਪਾਸ ਕਰ ਰਿਹਾ ਉਹਦਾ ਜੇ ਤੁਸੀਂ
ਮਾਰਕੀਟ ਕਮੇਟੀ ਵੱਲੋਂ, ਮਾਰਕੀਟ ਕਮੇਟੀ ਵੱਲੋਂ, ਮਾਰਕੀਟ ਕਮੇਟੀ ਵੱਲੋਂ ਠੇਕਾ ਦਾ ਪਾਸ ਹੋ ਰਿਹਾ।
ਕਿਹੜੀ ਮਾਰਕੀਟ ਕਮੇਟੀ ਹੈ?
Market committee Ludhiana.
ਅੱਛਾ, ਉਹਦੇ ਵੱਲੋਂ ਠੇਕਾ ਪਾਸ ਹੋ
ਹਾਂਜੀ, ਪਿਛਲੇ 7 ਸਾਲ ਤੋਂ ਇੱਕੋ ਬੰਦੇ ਨੂੰ ਠੇਕਾ ਦਿੱਤਾ ਜਾ ਰਿਹਾ।
ਨਹੀਂ, ਫਿਰ 7 ਸਾਲ ਤੋਂ ਤੁਸੀਂ ਹੁਣ ਕਿਉਂ ਆਏ ਹੋ?
ਹਾਂਜੀ।
ਪਹਿਲੇ ਕਿਉਂ ਨਹੀਂ ਆਏ?
ਸਰ, ਹੁਣ ਧੱਕਾ ਜ਼ਿਆਦਾ ਵੱਧ ਗਿਆ ਜੀ।
ਪਹਿਲੇ ਧੱਕਾ ਘੱਟ ਸੀਗਾ?
ਪਹਿਲਾਂ ਧੱਕਾ ਸੀ, ਹੁਣ ਧੱਕਾ ਜ਼ਿਆਦਾ ਵੱਧ ਗਿਆ, ਹੁਣ ਨਜਾਇਜ਼ ਵਸੂਲੀ ਨਾਲ ਹੋਣ ਲੱਗ ਗਈ ਹੈ ਜੀ।
ਕਿੰਨੇ ਕਿੰਨੇ ਪੈਸੇ ਲੈਂਦੇ ਆ?
200 ਰੁਪਏ ਪਰ ਫੜੀ ਤੋਂ।
ਅੱਛਾ ਜੀ।
ਹਾਂਜੀ।
ਅਰੇ ਹਰ ਇੱਕ ਫੜੀ ਤੋਂ 200?
ਹਾਂਜੀ।
ਜਦ ਕਿ ਸਰਕਾਰੀ ਰੇਟ ਕੀ ਆ?
ਔਰ 70 80 ਸਰਕਾਰੀ ਰੇਟ ਕੋਈ 50 ਰੁਪਏ ਰੇਟ ਆ ਜੀ।
ਅੱਛਾ।
ਔਰ 200 ਰੁਪਏ ਵਸੂਲੀ ਹੋ ਰਹੀ ਉਹਦੇ ਵਿੱਚ।
ਠੀਕ ਹੈ।
ਹਾਂਜੀ।
ਤੇ ਜੇਕਰ ਜਿਹੜਾ ਬੰਦਾ ਨਹੀਂ ਦਿੰਦਾ, ਉਹਦੇ ਨਾਲ?
ਉਹਦੇ ਨਾਲ ਧੱਕਾ ਹੁੰਦਾ ਜੀ।
ਕਿੱਦਾਂ ਦਾ?
ਆਹ ਦੇਖੋ ਜੀ, ਆਹ ਬੰਦੇ ਸਾਰੇ ਖੜੇ ਨੇ ਜੀ।
ਕਿੱਦਾਂ ਧੱਕਾ ਕਰਦੇ ਆ?
ਧੱਕਾ ਉਹਦਾ ਗੁੰਡਾਗਰਦੀ ਹੁੰਦੀ ਹੈ ਜੀ, ਗੁੰਡਾਗਰਦੀ ਹੁੰਦੀ ਹੈ ਜੀ।
ਅੱਛਾ, ਤੁਸੀਂ ਮੁਹੱਲੇ ਦੇ ਕਾਉਂਸਲਰ ਨੂੰ ਕਿਹਾ?
ਹਾਂਜੀ।
ਕਾਉਂਸਲਰ ਨੂੰ ਕਿਹਾ?
ਅਸੀਂ ਇਹ ਸਾਹਿਬ ਪਿੱਛੇ ਜੋ ਗਲਾਡਾ ਦਫ਼ਤਰ ਜਾਂ ਆਪਣਾ ਮਾਰਕੀਟ ਕਮੇਟੀ ਦਫ਼ਤਰ ਜਿਹੜੇ ਸਾਡੀ ਵੱਲੋਂ ਦਿੱਤੀ ਗਈ ਦਰਖਾਸਤਾਂ ਪਹਿਲੇ ਵੀ ਦਿੱਤੀਆਂ ਗਈਆਂ ਨੇ।
ਵੋਟਰ ਨੇ ਤੇ
ਦਰਖਾਸਤਾਂ ਦਿੱਤੀਆਂ ਗਈਆਂ ਨੇ। ਨਹੀਂ, ਉਹਨਾਂ ਨੂੰ ਨਹੀਂ ਕਿਹਾ ਗਿਆ ਜੀ।
ਕਿਹੜੇ ਐਮਐਲਏ ਨੇਗੇ?
ਹਾਂਜੀ।
ਕਿਹੜਾ ਐਮਐਲਏ ਹੈਗਾ ਵਾ?
ਐਮਐਲਏ ਵਿੱਚ ਜਿਹੜੇ ਸੰਬੰਧਿਤ ਥਾਣਾ ਤਾਂ ਇੱਕ ਜਮਾਲਪੁਰ ਮੰਡੀ ਹੈ ਜੀ।
ਅੱਛਾ।
ਇੱਕ
ਐਮਐਲਏ ਕਿਹੜਾ ਪੈਂਦਾ ਉੱਥੇ?
ਐਮਐਲਏ ਹੈਗੇ ਜੀ ਮੇਰੇ ਖਿਆਲ ਉੱਥੇ ਭੋਲਾ ਗਰੇਵਾਲ। ਹਾਂਜੀ।
ਗਰੇਵਾਲ।
ਹਾਂਜੀ, ਨਹੀਂ, ਉਹਨਾਂ ਨੂੰ ਨਹੀਂ ਕਿਹਾ ਜੀ।
ਠੀਕ ਹੈ, ਤੇ ਹੋਰ ਕਿਹੜੀ ਮੰਡੀਆਂ ਹੈਗੀਆਂ?
ਹੋਰ ਚਾਰਾ ਮੰਡੀ ਹੈ ਜੀ।
ਅੱਛਾ, ਉੱਥੇ ਕੌਣ ਐਮਐਲਏ?
ਉੱਥੇ ਇੱਕ ਦੁਗਰੀ ਦੀਆਂ 7 ਮੰਡੀਆਂ ਜੀ।
ਅੱਛਾ, ਉੱਥੇ ਕੌਣ ਹੈ?
ਉੱਥੇ ਐਮਐਲਏ ਸਿੱਧੂ ਸਾਹਿਬ ਨੇ ਜੀ।
ਠੀਕ ਹੈ, ਉਹਨਾਂ ਨੂੰ ਕੰਪਲੇਂਟ ਦਿੱਤੀ?
ਨਹੀਂ ਦਿੱਤੀ ਗਈ ਜੀ, ਮੈਂ ਤੁਹਾਨੂੰ ਝੂਠ ਕਹਾਂ, ਨਹੀਂ ਦਿੱਤੀ ਗਈ।
ਠੀਕ ਹੈ, ਤੇ ਹੁਣ ਚਾਹੁੰਦੇ ਕੀ ਹੋ?
ਹਾਂਜੀ।
ਹੁਣ ਚਾਹੁੰਦੇ ਕੀ ਹੋ?
ਅਸੀਂ ਇਹ ਚਾਹੁੰਦੇ ਹਾਂ ਜੀ ਕਿ ਜੋ ਜੋ ਸਰਕਾਰੀ ਮੰਡੀ ਦਾ ਇਹ ਠੇਕਾ ਪਿਛਲੇ 7 ਸਾਲ ਤੋਂ ਇੱਕ ਬੰਦੇ ਨੂੰ ਦਿੱਤਾ ਜਾ ਰਿਹਾ, ਕੈਂਸਲ ਕੀਤਾ ਜਾਵੇ ਔਰ ਸਰਕਾਰੀ ਜੋ ਜਾਇਜ਼ ਰੇਟ ਹੈ ਸਰਕਾਰ ਵੱਲੋਂ, ਉਹ ਲਏ ਜਾਣ ਦੁਕਾਨਦਾਰਾਂ ਕੋਲੋਂ।
ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਖਾਮਿਦ ਅਲੀ ਹੈ ਜੀ। ਰੇਹੜੀ ਫੜੀ ਯੂਨੀਅਨ ਵੱਲੋਂ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਪਹਿਲਾਂ ਵੀ ਇਸੇ ਪ੍ਰੋਟੈਸਟ ਕਰਿਆ ਸੀਗਾ, ਸੀਪੀ ਸਾਹਿਬ ਨੂੰ ਦਰਖਾਸਤ ਦੇ ਕੇ ਆਏ ਸੀ, ਜਿਹੜੀ ਨਜਾਇਜ਼ ਵਸੂਲੀ ਹੁੰਦੀ ਹੈ ਉਹਦੇ ਸੰਬੰਧ।
ਕਿੱਥੇ ਨਜਾਇਜ਼ ਵਸੂਲੀ ਹੁੰਦੀ ਹੈ ਔਰ ਕੌਣ ਕਰਦਾ ਵਾ?
ਇਹ ਮਨਪ੍ਰੀਤ ਸਿੰਘ ਚਾਵਲਾ ਜੀ ਆਪਣੀ ਮੰਡੀ ਦਾ ਪ੍ਰਧਾਨ ਹੈ। ਸਰਕਾਰੀ ਮੰਡੀ ਹੈ, ਜੇ ਕਿ ਸਰਕਾਰ ਵੱਲੋਂ ਜੋ ਰੇਟ ਦਿੱਤੇ ਗਏ ਉਹਦੇ ਨਾਲ ਡਬਲ ਵਸੂਲੀ ਕਰਦਾ ਜੀ।
ਕਿੱਥੇ ਲੱਗਦੀ ਹੈ ਮੰਡੀਆਂ?
ਇੱਕ ਸੁਖਮਨੀ ਸਾਹਿਬ ਗੁਰਦੁਆਰਾ ਸਾਹਿਬ ਕੋਲ ਲੱਗਦੀ ਹੈ ਦੁੱਗਰੀ ਫੇਸ 2 ਦੇ ਵਿੱਚ, ਇੱਕ ਹੈਬੋਵਾਲ ਦੇ ਵਿੱਚ, ਇੱਕ ਜਮਾਲਪੁਰ।
ਠੀਕ ਹੈ।
ਹਫਤੇ 'ਚ 5 ਦਿਨ ਲੱਗਦੀ ਹੈ ਜੀ।
ਠੀਕ ਹੈ, ਤੇ ਇੱਥੇ ਕਿੰਨੀਆਂ ਰੇੜੀਆਂ ਫੜੀਆਂ ਲੱਗਦੀਆਂ ਨੇ?
ਹਰ ਇੱਕ ਮੰਡੀ 'ਚ 150 200 ਰੇਹੜੀਆਂ ਹੁੰਦੀਆਂ ਜੀ।
ਠੀਕ ਹੈ, ਸਰਕਾਰੀ ਰੇਟ ਕੀ ਹੈਗਾ?
ਸਰਕਾਰੀ ਰੇਟ ਛਤਰੀ ਦਾ 15 ਰੁਪਏ ਜੀ, ਟੇਬਲ ਦਾ 25 ਰੁਪਏ, 30 ਰੁਪਏ ਲੈਂਦਾ। ਆਪਣਾ ਛਤਰੀ ਦਾ 15 ਰੁਪਏ, 30 ਰੁਪਏ ਲੈਂਦਾ।
ਠੀਕ ਹੈ।
ਆਪਣੇ ਸਫਾਈ ਦਾ ਪਾਣੀ ਫ੍ਰੀ ਹੈ, ਉਹਦੇ ਵੀ ਵਸੂਲੀ ਕਰਦਾ। ਅਸੀਂ ਇਹਦੀ ਕੰਪਲੇਂਟਾਂ ਪਹਿਲਾਂ ਮੰਡੀ ਬੋਰਡ ਨੂੰ ਵੀ ਦੇ ਚੁੱਕੇ ਹੋਏ ਹਾਂ, ਕੋਈ ਕਾਰਵਾਈ ਨਹੀਂ ਕੀਤੀ ਗਈ। ਉਸ ਤੋਂ ਇਲਾਵਾ ਅਸੀਂ ਗਲਾਡਾ ਨੂੰ ਵੀ ਦਿੱਤੀ ਹੋਈ ਹੈ, ਗਲਾਡਾ ਦੀ ਜ਼ਮੀਨ ਹੈ ਜੀ ਉਹ। ਇਸ ਤੋਂ ਬਾਅਦ ਸੀਪੀ ਸਾਹਿਬ ਨੂੰ ਵੀ ਦੇ ਕੇ ਗਏ ਹਾਂ। ਜੋ ਸੀਪੀ ਸਾਹਿਬ ਨੂੰ ਦਰਖਾਸਤ ਦਿੱਤੀ, ਉਸ ਤੋਂ ਬਾਅਦ ਸਾਡੀ ਮੰਡੀ ਵਾਲਿਆਂ ਨੂੰ ਅਸਲਾ ਲੈ ਕੇ, ਠੀਕ ਹੈ ਜੀ, ਮੰਡੀ 'ਚ ਸਬਜ਼ੀ ਫਰੂਟ ਭਰ ਕੇ ਲੈ ਗਏ, ਸਬਜ਼ੀ ਫਰੂਟ ਭਰ ਕੇ ਧਮਕੀਆਂ ਦਿੱਤੀਆਂ ਮਾਰਨ ਦੀਆਂ ਜਾਨੋਂ।
ਠੀਕ ਹੈ, ਤੇ ਕਿੰਨੇ ਲੋਕ ਹੈਗੇ ਆ ਜਿਹੜੀ ਇਸ ਚੀਜ਼ ਦੀ ਕੰਪਲੇਂਟ ਕਰ ਰਹੇ ਨੇ ਔਰ ਇਹ ਕਿੰਨੇ ਕੁ ਮਤਲਬ ਕਿ ਤਿੰਨੋਂ ਮੰਡੀਆਂ 'ਚ ਉਹੀ ਲੋਕ ਕੰਮ ਕਰਦੇ ਨੇ ਜਾਂ ਇੱਕ ਅਲੱਗ ਵੱਖ-ਵੱਖ ਮੰਡੀਆਂ ਦੇ ਹੈਗੇ ਲੋਕ?
ਦੇਖੋ ਜੀ, ਵੱਖ-ਵੱਖ ਮੰਡੀਆਂ ਦੇ ਸਾਰੇ ਇਕੱਠੇ ਹੋਏ ਆ ਜੀ, ਜਿਹੜੇ ਮੋਤਬਾਰ ਲੋਕ ਨੇ ਜੀ, ਸਾਰੇ ਮੰਡੀ ਜਿਹੜੇ ਰੇਹੜੀਆਂ ਲਾਉਂਦੇ ਆ, ਸਾਰੇ ਰੇਹੜੀ ਫੜੀ ਵਾਲੇ ਇਕੱਠੇ ਹੋਏ। ਪਹਿਲਾਂ ਵੀ ਇਸੇ ਦਰਖਾਸਤ ਦਿੱਤੀ ਹੈ, ਹੁਣ ਦੁਬਾਰਾ DC ਸਾਹਿਬ ਨੂੰ ਦੇਣ ਲੱਗੇ ਆ ਕਿ ਸਾਡੀ ਇਹਨਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹਨਾਂ ਨੇ ਹੁਣ ਗੁੰਡਾਗਰਦੀ ਪੂਰੀ ਵਧਾਤੀ ਹੋਈ ਹੈ ਔਰ ਜੋ ਵਸੂਲੀ ਕਰਦੇ ਸੀ ਅੱਜ ਉਹੀ ਕਰ ਰਹੇ ਆ, ਕੋਈ ਘਟਾਓ ਨਹੀਂ ਹੋਇਆ, ਕੁਛ ਨਹੀਂ। ਮਤਲਬ ਇੱਕ ਸਰਕਾਰ ਦਾ ਲਾਅ ਐਂਡ ਆਰਡਰ ਮੇਨਟੇਨ ਨਹੀਂ ਕੀਤਾ ਜਾ ਰਿਹਾ।
ਕਿੰਨਾ ਕੁ ਬੰਦਾ ਹੈਗਾ ਜਿਹੜਾ ਵਸੂਲੀ ਦਾ ਸ਼ਿਕਾਰ ਹੋ ਰਿਹਾ ਟੋਟਲ?
ਦੇਖੋ ਜੀ, ਇਸ ਟਾਈਮ ਜੇ ਮੰਨ ਲਾ ਕੇ ਚੱਲੇ ਕਰੋ 150 200 ਪਰਿਵਾਰ ਹੈ ਜੀ।
ਠੀਕ ਹੈ, ਤੇ ਇਹ ਦੂਜਾ ਇਹ ਜਿਹੜਾ ਸ਼ਖਸ ਹੈਗਾ ਕਿਸ ਦੇ ਬਿਹਾਫ ਦੇ ਉੱਤੇ ਵਸੂਲੀ ਕਰਦਾ ਵਾ?
ਇਹ ਤਾਂ ਜੀ ਇਹਦੇ ਤੇ ਨਾ ਇੱਕ ਪ੍ਰੋਫੈਸਰ ਹੈ, ਪ੍ਰੋਫੈਸਰ ਦੇ ਬਿਹਾਫ ਤੇ ਹੀ ਵਸੂਲੀ ਕਰਦਾ ਜੀ।
ਕਿਹੜੇ ਪ੍ਰੋਫੈਸਰ?
ਉਹਦਾ ਨਾਮ ਨਹੀਂ ਪਤਾ, ਸਿਰਫ ਪ੍ਰੋਫੈਸਰ। ਨਾਮ ਕੀ ਭਾਜੀ ਉਹਨਾਂ ਦਾ?
ਪਰਮਿੰਦਰ ਸਿੰਘ।
ਹੈਂ?
ਭਾਜੀ ਕਿੰਨੇ ਕੀ
ਪਰਮਿੰਦਰ।
ਪਰਮਿੰਦਰ ਸਿੰਘ ਕੋਈ ਪ੍ਰੋਫੈਸਰ ਹੈ ਜੀ। ਉਹ ਇਹ ਨਹੀਂ ਪਤਾ, ਕੋਈ ਪ੍ਰੋਫੈਸਰ ਹੈ ਉਹਦਾ ਪਤਾ।
ਕੌਣ ਹੈ? ਕਿਸ ਪਾਰਟੀ ਦਾ ਕੋਈ ਹੈਗਾ?
ਪਾਰਟੀ ਦਾ ਸਾਨੂੰ ਨਹੀਂ ਪਤਾ ਕਿਹੜੀ ਪਾਰਟੀ ਦਾ, ਪਰ ਇਹ ਹੈ ਕਿ ਉਹਦੇ ਬਿਹਾਫ ਤੇ ਹੀ ਉਹੀ ਸਭ ਕੁਝ ਕਰਾਉਂਦਾ ਜੀ। ਇਹਨੂੰ ਮੁਰੇ ਕਰਕੇ ਵਸੂਲੀ ਕਰਦਾ ਮਨਪ੍ਰੀਤ ਸਿੰਘ ਚਾਵਲਾ, ਉਹਨੇ ਪੰਜ ਸੱਤ ਗੁੰਡੇ ਨਾਲ ਰੱਖੇ ਹੋਏ ਆ।
ਚਲੋ, ਉਹ ਜਿਹੜਾ ਮਨਪ੍ਰੀਤ ਚਾਵਲਾ ਤੁਸੀਂ ਨਾਂ ਲੈ ਰਹੇ ਹੋ, ਉਹ ਪਾਰਟਿਕੂਲਰ ਰੇਟ ਰੱਖਦਾ ਜਾਂ ਜਿਹਦੇ ਕੋਲ ਜੋ ਆਵੇ ਧੱਕੇ ਨਾਲ ਖੋਹ ਲੈਂਦਾ?
ਅੱਛਾ,
ਨਹੀਂ ਜੀ ਨਹੀਂ, ਪਾਰਟੀਕੂਲਰ ਜਿਹੜਾ ਸਰਕਾਰ ਦਾ ਰੇਟ ਹੈਗਾ 30 ਰੁਪਏ, ਸੌਰੀ 25 ਰੁਪਏ ਟੇਬਲ ਦਾ, ਛਤਰੀ ਦਾ ਹੈਗਾ 15 ਰੁਪਏ, ਉਹਦੇ 30 ਲੈਂਦਾ ਵਾ, ਉਹਦੇ ਵੀ 30 ਲੈਂਦਾ ਵਾ, ਡਬਲ ਰੇਟ ਲੈ ਰਿਹਾ।
30 ਰੁਪਏ ਰੇਹੜੀ ਦਾ।
ਸਰ ਮੰਡੀ 'ਚ
ਹੋਰ ਪਾਣੀ ਤੇ ਆਪਣਾ ਸਫਾਈ ਦਾ ਫ੍ਰੀ ਹੈ ਬਿਲਕੁਲ, ਉਹਦੇ ਕੋਈ ਵਸੂਲੀ ਨਹੀਂ ਹੈਗੀ, ਉਹਦੇ ਵੀ ਵਸੂਲੀ ਧੱਕੇ ਨਾਲ ਕਰਦਾ ਜੀ।
ਸਰ ਮੰਡੀ 'ਚ ਬਿਜਲੀ ਕਿੱਥੋਂ ਆਉਂਦੀ ਹੈ?
ਜਨਰੇਟਰ ਥਰੂ ਦੇ ਰਿਹਾ, ਜੋ ਕਿ ਉਹ ਵੀ ਅਲਾਓ ਨਹੀਂ ਹੈਗਾ। LED bulb ਲਾਣੀ ਹੈ ਉਹਨੂੰ ਲਿਖਿਆ ਹੋਇਆ ਜਿਹੜੇ DNT ਦੇ ਵਿੱਚ, ਉਹ ਲਾ ਸਕਦਾ, ਉਹ ਜਨਰੇਟਰ ਥਰੂ ਲਾਈਟ ਦੇ ਰਿਹਾ ਵਾ। ਕੱਲ ਨੂੰ ਕੋਈ ਹਾਦਸਾ ਹੋ ਜਾਂਦਾ, ਉਹ 'ਚ ਵੀ ਖਤਰੇ ਦਾ ਇੱਕ ਹੈਗਾ। ਦਰਖਾਸਤ ਦਿੱਤੀ ਹੋਈ ਹੈ ਪਹਿਲਾਂ ਵੀ ਅਸੀਂ।
ਔਰ ਜਨਰੇਟਰ ਦੇ ਕਿੰਨੇ ਪੈਸੇ ਲੈਂਦਾ ਵਾ?
30 ਰੁਪਏ ਲੈਂਦਾ ਜੀ ਇੱਕ ਬੱਲਬ ਦੇ,
ਇੱਕ ਬਲਬ।
ਇੱਕ ਬੱਲਬ ਦੇ 30 ਰੁਪਏ।
ਇੱਕ ਬੱਲੇ ਤੇ 30 ਰੁਪਏ।
ਠੀਕ ਹੈ, ਤੇ ਬਿਜਲੀ ਵੇਚ ਸਕਦਾ ਵਾ?
ਨਹੀਂ, ਵੇਚ ਨਹੀਂ ਸਕਦਾ ਸਰ। ਇਹਨੇ LED bulb ਇਹਨਾਂ ਨੇ ਗਵਰਨਮੈਂਟ ਨੇ ਅਲਾਉ ਕੀਤਾ ਹੋਇਆ, ਮੰਡੀ ਬੋਰਡ ਨੇ, ਉਹੀ ਲਾ ਸਕਦਾ, ਜੋ ਕਿ ਜਨਰੇਟਰ ਥਰੂ ਲਾ ਕੇ ਇਸ ਚੀਜ਼ ਨੂੰ ਮਤਲਬ ਨਜਾਇਜ਼ ਕਰ ਰਿਹਾ ਵਸੂਲੀ।
ਠੀਕ ਹੈ, ਹੁਣ ਤੁਸੀਂ ਕਿੱਥੇ ਆਏ ਹੋ ਔਰ ਕੀ ਮੰਗ ਪੱਤਰ ਦੇ ਰਹੇ ਹੋ?
ਅਸੀਂ ਪਹਿਲਾਂ ਜੀ ਸੀਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੋਈ ਹੈ, ਠੀਕ ਹੈ ਜੀ, ਉਹਦੀ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ। ਫਿਰ ਦੁਬਾਰਾ ਵਸੂਲੀ ਸ਼ੁਰੂ ਕਰ ਦਿੱਤੀ ਗਈ। ਸੈਕਟਰੀ ਮੰਡੀ ਬੋਰਡ ਨੂੰ ਵੀ ਦਿੱਤੀ ਹੋਈ ਹੈ ਜੀ, ਉਹਦੇ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ। ਡੇਢ ਮਹੀਨਾ ਹੋ ਗਿਆ ਦਿੱਤੇ ਨੂੰ ਜੀ। ਹੁਣ ਦੁਬਾਰਾ DC ਸਾਹਿਬ ਨੂੰ ਅਸੀਂ ਰਿਕੁਐਸਟ ਕਰਨ ਆਏ ਹਾਂ ਕਿ ਜੇ ਕਾਨੂੰਨੀ ਕਾਰਵਾਈ ਨਾ ਕੀਤੀ ਗਈ, ਅਸੀਂ ਵੱਡੇ ਲੈਵਲ ਤੇ ਪ੍ਰੋਟੈਸਟ ਕਰਾਂਗੇ।
ਠੀਕ ਹੈ ਜੀ।